ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਮੀਡੀਆ 'ਚ ਤਾਂ ਰਹਿੰਦੇ ਨੇ, ਪਰ ਮੀਡੀਆ ਦੇ ਸਾਹਮਣੇ ਮੀਡੀਆ ਦੇ ਸਵਾਲਾਂ ਤੋਂ ਡਰਦੇ ਨੇ। ਕੋਈ press conference ਨਹੀਂ ਕੀਤੀ ਉਹਨਾਂ ਨੇ ਆਪਣੇ ਦੋਵੇਂ ਕਾਰਜਕਾਲ ਦੇ ਦੌਰਾਨ। ਇੱਕ ਦੋ Interview ਕੀਤੀਆਂ ਨੇ। ਇੱਕ Interview ਦਿੱਤੀ ਹੈ ਉਹਨਾਂ ਨੇ, ਅਕਸ਼ੇ ਕੁਮਾਰ ਨੂੰ ਲਿਆਂਦਾ ਗਿਆ ਸੀ ਪਿਛਲੀ ਜਿਹੜੀ ਇਲੈਕਸ਼ਨ ਦੇ ਟਾਈਮ। ਪੁੱਠੇ ਸਿੱਧੇ ਸਵਾਲ, ਕੀ ਖਾਂਦੇ ਹੋ, ਅੰਬ ਕਿੱਥੋਂ ਚੂਸਦੇ ਹੋ, ਕੀ ਕਰਦੇ ਹੋ, ਇਸ ਤਰ੍ਹਾਂ ਦੀਆਂ ਗੱਲਾਂ। ਕੋਈ ਮੁੱਦਿਆਂ ਦੀ ਗੱਲ ਉਦੋਂ ਨਹੀਂ ਹੋਈ ਸੀ। ਕੱਲ੍ਹ ਵੀ ਇੱਕ Interview ਦੇਖੀ ਲੋਕਾਂ ਨੇ। ਨਿਊਜ਼ ਏਜੰਸੀ ਹੈ ANI, ਉਹਦੀ ਐਡੀਟਰ ਸਿਮਤਾ ਪ੍ਰਕਾਸ਼ ਨੇ Interview ਕੀਤੀ। 78 ਮਿੰਟ ਦੀ Interview ਸੀ ਔਰ ਮੈਂ ਕਿਉਂਕਿ ਪੱਤਰਕਾਰੀ ਪੜ੍ਹਾਈ ਹੈ, ਮੈਂ ਕਹਿ ਸਕਦਾ ਕਿ Interview ਨਹੀਂ, ਸੱਚਮੁੱਚ ਹੀ ਪੱਤਰਕਾਰੀ ਦੇ ਨਾਂ ਤੇ ਤਾਂ ਇੱਕ ਦਾਗ ਹੀ ਲਾਇਆ ਸਿਮਤਾ ਪ੍ਰਕਾਸ਼ ਨੇ। ਇਸ ਤਰ੍ਹਾਂ ਨਹੀਂ Interview ਹੁੰਦੀ। ਇਹਨੂੰ managed Interview ਕਹਿੰਦੇ ਨੇ, scripted Interview ਕਹਿੰਦੇ ਨੇ, ਫਿਕਸਿੰਗ ਮੈਚ ਹੁੰਦਾ ਇਹ। ਇਹਦੇ 'ਚ ਜਿਹਦੇ 'ਚ ਕੋਈ ਕ੍ਰਾਸ ਕੁਐਸਚਨ ਨਾ ਹੋਵੇ, ਜਿਹਦੇ 'ਚ ਸਪਲੀਮੈਂਟਰੀ ਕੁਐਸਚਨ ਨਾ ਹੋਣ, ਜਿਹਦੇ 'ਚ ਤੁਸੀਂ ਕੋਈ ਸਵਾਲ ਨਾ ਕਰ ਸਕੋ, ਸਿਰਫ ਉਹੀ ਸਵਾਲ ਜਿਹੜੇ ਪਹਿਲਾਂ ਤੁਹਾਨੂੰ ਦਿੱਤੇ ਗਏ ਉਹੀ ਸਵਾਲ ਪੁੱਛੋ ਤੁਸੀਂ, ਤੇ ਕੋਈ ਇਸ ਤਰ੍ਹਾਂ ਦਾ ਸਵਾਲ ਨਾ ਕਰੋ ਕਿ ਸਾਹਮਣੇ ਵਾਲੇ ਨੂੰ ਜਵਾਬ ਦੇਣਾ ਔਖਾ ਹੋ ਜੇ। ਇਹੀ ਤਾਂ managed Interview ਹੈ। ਇਹ ਹੁੰਦੇ ਸਫਾਈ ਦੇਣ ਲਈ Interview ਹੁੰਦੀਆਂ ਨੇ ਕਈ ਵਾਰ। ਕਈ ਵਾਰ ਇਹ ਆਪਣੇ ਆਪ ਨੂੰ ਪ੍ਰਚਾਰ ਕਰਨ ਲਈ, ਜਿਵੇਂ ਕੱਲ੍ਹ Interview ਸੀ, ਗਲੋਰੀਫਾਈ ਕਰਨ ਲਈ Interview ਹੁੰਦੀਆਂ ਨੇ। ਸਵਾਲ ਵੀ ਉਹੋ ਜਿਹੇ ਕੀਤੇ ਜਾਂਦੇ ਨੇ, ਜਿਵੇਂ ਕੱਲ੍ਹ ਵੀ ਇੱਕ Interview 'ਚ ਸਵਾਲ ਸੀ ਕਿ ਜੇ ਮੋਦੀ ਕੀ ਗਾਰੰਟੀ ਬਹੁਤ ਪਪੂਲਰ ਹੋ ਰਿਹਾ ਸ਼ਬਦ, ਇਹ ਕਿਆ ਹੈ, ਹੁਣ ਇਹ ਕੀ ਹੈ, ਇਹਦਾ ਮਤਲਬ ਕੀ ਹੈ, ਇਸ ਤਰ੍ਹਾਂ ਦੇ ਸਵਾਲ ਹੁੰਦੇ ਨੇ। ਵੈਸੇ ਮੈਂ ਤੁਹਾਨੂੰ ਦੱਸਦਾ ਕਿ Interview ਜਿਹੜੀ ਸੀ ਇਹਦੇ ਵਿੱਚ ਮਸਲੇ ਇਸ ਤਰ੍ਹਾਂ ਦੇ ਛੋਹੇ ਗਏ, ਜਿਸ ਤਰੀਕੇ ਨਾਲ ਰਾਮ ਮੰਦਿਰ, ਜਿਹਦੇ 'ਚ ਨਹੀਂ ਉਹਨਾਂ ਨੂੰ ਵੋਟਾਂ 'ਚ ਫਾਇਦਾ ਹੋਵੇ। ਰਾਮ ਮੰਦਿਰ DMK ਦੇ ਉਹ ਕਿਹਾ ਸੀ ਸਟਾਲਿਨ ਦੇ ਮੁੰਡੇ ਨੇ, ਸਨਾਤਨ ਧਰਮ ਵਿਰੋਧੀ ਹੈ ਇਹ, ਮਤਲਬ ਧਰੁਵੀਕਰਨ ਜਿਹਨੂੰ ਕਹਿੰਦੇ ਹਾਂ ਅਸੀਂ, ਉਹ ਹੋ ਜੇ ਜਿਹਦੇ ਨਾਲ। ਫਿਰ ਯੂਕਰੇਨ ਰੂਸ ਜੰਗ, ਕਮਾਲ ਇੱਕ ਹੋਈ, ਕੱਲ੍ਹ ਬੋਲੇ ਉਹ ਇਲੈਕਟੋਰਲ ਬੌਂਡ ਤੇ ਬੋਲੇ ਮੋਦੀ ਸਾਹਿਬ, ਲੇਕਿਨ ਕੋਈ ਵੀ ਕਾਊਂਟਰ ਕੁਐਸਚਨ ਨਹੀਂ ਸੀ ਉਹਦੇ 'ਚ। ਜੋ ਉਹਨਾਂ ਨੇ ਕਿਹਾ ਸਭ ਕੁਝ ਠੀਕ ਹੈ, ਮਤਲਬ ਮੋਦੀ ਸਾਹਿਬ ਜੋ ਕਹਿ ਰਹੇ ਨੇ ਠੀਕ ਹੈ। ਮੋਦੀ ਸਾਹਿਬ ਕਹਿ ਰਹੇ ਨੇ ਜੀ ਇਹ ਬੌਂਡ ਮੈਂ ਲੈ ਕੇ ਆਇਆ ਤਾਂ ਕਿ ਲੋਕਾਂ ਨੂੰ ਪਤਾ ਲੱਗੇ, ਬਲੈਕ ਮਨੀ ਜਾਂਦੀ ਸੀ ਉਦੋਂ। ਕਿਸੇ ਨੇ ਨਹੀਂ ਕਿਹਾ ਵੀ ਜੇ ਇਹੋ ਜਿਹੀ ਗੱਲ ਸੀ ਤਾਂ ਫਿਰ ਲੁਕੋਈ ਕਿਉਂ?
ਸੁਪਰੀਮ ਕੋਰਟ ਨੇ ਇਹਨੂੰ ਗੈਰ ਜ਼ਰੂਰ ਜਿਹੜਾ ਕਾਨੂੰਨੀ ਕਿਉਂ ਕਿਹਾ? ਜੇ ਇਹ ਸਭ ਕੁਝ ਠੀਕ ਸੀ ਫਿਰ ਇਹਦਾ ਮਤਲਬ ਸੁਪਰੀਮ ਕੋਰਟ ਗਲਤ ਹੈ। ਉਹ ਕਹਿੰਦੇ ਗੈਰ ਸੰਵਿਧਾਨਿਕ ਹੈ ਜਿਹੜਾ ਤੁਸੀਂ ਕੀਤਾ, ਗੈਰ ਕਾਨੂੰਨੀ ਕੰਮ ਕਰ ਰਹੇ ਹੋ, ਲੋਕਾਂ ਨੂੰ ਦੱਸੋ, ਲੁਕਾਉਂਦੇ ਕਿਉਂ ਹੋ? ਫਿਰ ਚੋਰੀ SBI ਕਰਨ ਲੱਗਿਆ ਸੀ, SBI ਨੂੰ ਵੀ ਤਾੜਨਾ, ਦੋ ਤਿੰਨ ਵਾਰੀ ਤਾੜਿਆ ਤਾਂ ਇਹ ਗੱਲ ਬਾਹਰ ਆਈ। ਕੋਈ ਕਾਊਂਟਰ ਕੁਐਸਚਨ ਨਹੀਂ ਕੀਤਾ ਕਿ ਸਮਤਾ ਪ੍ਰਕਾਸ਼ ਜੀ ਪੁੱਛਣਾ ਚਾਹੀਦਾ ਸੀ ਕਿ ਜੇ ਇਹੀ ਗੱਲ ਹੈ ਤਾਂ ਉਹੀ ਬੰਦਿਆਂ ਨੇ ਕਿਉਂ ਤੁਹਾਨੂੰ ਪਾਰਟੀ ਨੂੰ ਪੈਸਾ ਦਿੱਤਾ ਜਿਨ੍ਹਾਂ ਦੇ ਈਡੀ ਦੇ ਛਾਪੇ ਪਏ, ਜਾਂ ਜਿਨ੍ਹਾਂ ਨੇ ਪੈਸਾ ਦਿੱਤਾ ਤੁਹਾਨੂੰ ਚੰਦਾ ਦਿੱਤਾ ਉਹਨਾਂ ਨੂੰ ਠੇਕੇ ਕਿਵੇਂ ਦਿੱਤੇ ਗਏ? ਇਹ ਸਵਾਲ ਕਰਨੇ ਚਾਹੀਦੇ ਸੀ ਨਾ। ਕੋਈ ਕ੍ਰਾਸ ਕੁਐਸਚਨ ਨਹੀਂ, ਕੋਈ ਸਪਲੀਮੈਂਟਰੀ ਨਹੀਂ, ਜੋ ਮੋਦੀ ਸਾਹਿਬ ਕਹਿੰਦੇ ਸਭ ਠੀਕ ਹੈ। ਹਾਂ, ਇੱਕ ਗੱਲ ਬਹੁਤ ਉੱਥੇ ਜ਼ੋਰਦਾਰ ਢੰਗ ਨਾਲ ਮੋਦੀ ਸਾਹਿਬ ਨੇ ਉਠਾਈ, ਕਿਉਂਕਿ ਸਵਾਲ ਇਸ ਤਰ੍ਹਾਂ ਕੀਤਾ ਗਿਆ ਕਿ ਮੋਦੀ ਸਾਹਿਬ ਨੂੰ ਮੌਕਾ ਮਿਲੇ ਸਫਾਈ ਦਾ। ਕਹਿੰਦੇ ਜੀ ਈਡੀ, ਜਿਹੜੀ CBI, IT, ਇਹ ਤੇ ਜਿਹੜੀਆਂ ਭਾਰਤੀ ਜਨਤਾ ਪਾਰਟੀ ਹੈ ਵੀ ਲੋਕ ਇਹ ਕਹਿੰਦੇ ਨੇ। ਹੁਣ ਇਹ ਸਵਾਲ 'ਚ ਇਹਦੇ 'ਚ ਜਵਾਬ ਦੇ ਵਿੱਚ ਇਹ ਸੀ ਕਿ ਉਹਨਾਂ ਨੂੰ ਮੌਕਾ ਮਿਲੇ। ਉਹ ਕਹਿੰਦੇ ਨਹੀਂ, ਮੋਦੀ ਸਾਹਿਬ ਕਹਿੰਦੇ ਨਹੀਂ, ਇਹ ਝੂਠ ਬੋਲਦੇ ਨੇ, ਈਡੀ ਤਾਂ ਐਸਾ ਕੰਮ ਨਹੀਂ, ਈਡੀ ਬਿਲਕੁਲ ਆਜ਼ਾਦ ਸੰਸਥਾ ਹੈ, ਸਾਰੀਆਂ ਸੰਸਥਾਵਾਂ ਆਜ਼ਾਦ ਨੇ, ਅਸੀਂ ਤਾਂ ਬਣਾਈਆਂ ਨਹੀਂ, ਅਸੀਂ ਕਿਹੜੀ ਸੰਸਥਾ ਬਣਾਈ ਹੈ ਜੀ? ਇਹਨੇ ਕਹਿੰਦੇ ਕਾਨੂੰਨ ਪਹਿਲਾਂ ਦੇ ਬਣੇ ਹੋਏ ਨੇ, ਹਾਂ ਅਸੀਂ ਤਾਂ ਸੁਧਾਰ ਲਿਆਂਦਾ। ਇਲੈਕਸ਼ਨ ਕਮਿਸ਼ਨ ਕੀ ਸੁਧਾਰ ਲਿਆਂਦਾ ਜੀ? ਇਲੈਕਸ਼ਨ ਕਮਿਸ਼ਨ ਦਾ ਸੁਧਾਰ ਦੇਖੋ, ਜੇ ਉਹਨੂੰ ਨਿਯੁਕਤ ਕਰਨ ਲਈ ਜਿਹੜੀ ਤਿੰਨ ਮੈਂਬਰੀ ਕਮੇਟੀ ਹੁੰਦੀ ਹੈ, ਜਿਹਦੇ 'ਚ ਇੱਕ ਆਪੋਜੀਸ਼ਨ ਦਾ ਲੀਡਰ, ਇੱਕ ਪ੍ਰਧਾਨ ਮੰਤਰੀ ਤੇ ਇੱਕ Chief Justice of India. Chief Justice ਨੂੰ ਹਟਾ ਕੇ ਇੱਕ ਕੈਬਨਿਟ ਮੰਤਰੀ ਪਾਤਾ ਤਾਂ ਕਿ ਪ੍ਰਧਾਨ ਮੰਤਰੀ ਆਪਣੀ ਮਰਜ਼ੀ ਦਾ ਈਸੀ ਲਾ ਸਕਣ। ਇਹ ਸੁਧਾਰ ਲਿਆਂਦਾ, ਕੋਈ ਸਵਾਲ ਨਹੀਂ ਕੀਤਾ। ਮਤਲਬ ਕਿ ਜੋ ਜੋ ਮੋਦੀ ਸਾਹਿਬ ਕਹਿੰਦੇ ਰਹੇ ਈਡੀ ਦੇ ਮਾਮਲੇ 'ਚ, ਈਡੀ ਕਹਿੰਦੇ ਵੀ ਲੋਕ ਡਰੀ ਜਾਂਦੇ ਨੇ, ਈਡੀ ਕੋਈ ਕਰਦੀ ਹੈ? ਈਡੀ 3% ਬੰਦੇ ਫੜੇ ਨੇ ਜਿਹੜੇ ਸਿਆਸੀ ਬੰਦੇ ਨੇ, ਸਿਰਫ 3% ਨੇ, 97% ਤਾਂ ਜਿਹੜੇ ਡਰੱਗ ਵਾਲੇ ਨੇ ਜਾਂ ਕਰਪਟ ਅਫਸਰ ਨੇ, ਇਹੋ ਜਿਹੇ ਬੰਦੇ ਨੇ, ਇਹ ਮੋਦੀ ਸਾਹਿਬ ਕਹਿ ਰਹੇ ਸੀ। ਤੇ ਤੁਸੀਂ ਉਹ ਦੇਖ ਲਓ, ਤੇ ਉਹ ਕਹਿੰਦੇ ਕੋਈ ਸਵਾਲ ਨਹੀਂ ਉਹਦੇ 'ਚ ਵੀ ਈਡੀ ਨੇ ਜੋ ਕੀਤਾ ਉਹ ਤਾਂ ਠੀਕ ਹੈ, ਤੁਸੀਂ ਸਾਨੂੰ ਦੱਸੋ ਅਜੀਤ ਪਵਾਰ ਜਿਹਦੇ ਬਾਰੇ ਤੁਸੀਂ ਕਹਿੰਦੇ ਸੀ 70,000 ਕਰੋੜ ਚੱਕੀ ਪੀਸਿੰਗ, ਉਹ ਕਿੱਥੇ ਆ ਉਹਦਾ ਤੁਹਾਡਾ ਈਡੀ ਦਾ ਉਹ ਕੇਸ ਕਿਵੇਂ ਕਲੋਜ਼ ਹੋ ਗਿਆ? ਅਸਾਮ ਦੇ ਮੁੱਖ ਮੰਤਰੀ ਵਿਸ਼ਵਾ ਸ਼ਰਮਾ ਉਹ ਕਿਵੇਂ ਆ ਗਏ ਤੁਹਾਡੀ ਪਾਰਟੀ 'ਚ, ਉਸ ਤੋਂ ਬਾਅਦ ਕਿੱਥੇ ਹੈ? ਪ੍ਰਫੁੱਲ ਪਟੇਲ ਦਾ ਜਿਹੜਾ ਕਲੋਜ਼ ਹੋ ਗਿਆ, ਜਿਹਨੇ ਜਹਾਜ਼ ਖਰੀਦਣ ਦਾ ਘਟਾਲਾ ਤੁਸੀਂ ਉਹ ਕਹਿੰਦੇ ਸੀ। ਅਸ਼ੋਕ ਚੌਹਾਨ ਆਦਰਸ਼ ਜਿਹੜਾ ਉਹਦਾ ਘਟਾਲਾ, ਤੇ ਤੁਸੀਂ ਉਹ ਜਦੋਂ ਤੁਹਾਡੀ ਪਾਰਟੀ 'ਚ ਆ ਜਾਂਦਾ ਤਾਂ ਫਿਰ ਕੇਸ ਕਿਵੇਂ ਬੰਦ ਹੋ ਜਾਂਦੇ ਨੇ? ਇਹਦਾ ਸਵਾਲ ਨਹੀਂ ਕੀਤਾ ਗਿਆ। ਸਵਾਲ ਤਾਂ ਇਹੀ ਕਰਨ ਵਾਲੇ ਸੀ ਕਿ ਜਦੋਂ ਤੁਸੀਂ ਇਹ ਗੱਲ ਕਹਿੰਦੇ ਹੋ, ਫਿਰ ਜਦੋਂ ਇਹ ਜਿਹੜੀ ਗੱਲ ਉਹਨਾਂ ਨੇ ਕਹੀ ਜਿਹੜੀ ਲੋਕਾਂ 'ਚ ਲੈ ਕੇ ਜਾਣੀ ਸੀ ਉਹ ਮੌਕਾ ਦਿੱਤਾ। ਸਾਰਾ ਚੈਨਲ ਸਾਰਾ ਦੇਸ਼ ਚਲਾ ਰਿਹਾ ਰਾਮ ਮੰਦਿਰ ਦਾ ਜੀ, ਇਹ ਤਾਂ ਇਹਨਾਂ ਨੇ ਬੜੇ ਅੜਿੱਕੇ ਡਾਹੇ ਜੀ ਕਾਂਗਰਸ ਵਾਲਿਆਂ ਨੇ।
ਅਸੀਂ ਤਾਂ ਪੈਦਾ ਵੀ ਨਹੀਂ ਹੋਈ ਸੀ ਸਾਡੀ ਪਾਰਟੀ ਜਦੋਂ ਦਾ ਅਦਾਲਤ ਦਾ ਕੇਸ ਚੱਲਦਾ। ਇਹ ਤਾਂ ਇਹਦਾ ਸਿਆਸੀ ਫਾਇਦਾ ਉਠਾਉਂਦੇ ਸੀ, ਹੁਣ ਅਸੀਂ ਰਾਮ ਮੰਦਿਰ ਬਣਾਤਾ, ਹੁਣ ਇਹਨਾਂ ਦਾ ਮੁੱਦਾ ਖਤਮ ਹੋ ਗਿਆ। ਇਸ ਤਰ੍ਹਾਂ ਦੀਆਂ ਗੱਲਾਂ। ਫਿਰ ਕਮਾਲ ਇਹ ਹੈ, ਕਿਤੇ ਬੇਰੁਜ਼ਗਾਰੀ ਨਹੀਂ, ਕਿਤੇ ਮਹਿੰਗਾਈ ਨਹੀਂ, ਕੋਈ ਗੱਲ ਨਹੀਂ ਇਸ ਤਰ੍ਹਾਂ ਦੀ ਵੀ 2 ਕਰੋੜ ਨੌਕਰੀਆਂ ਤੁਸੀਂ ਕਿਹਾ ਸੀ ਸੰਕਲਪ ਪੱਤਰ 'ਚ ਨਾ, ਤੇ ਕੋਈ ਇਸ ਤਰ੍ਹਾਂ ਦਾ ਸਵਾਲ ਹੀ ਨਹੀਂ, ਬਲਕਿ ਉਹਨਾਂ ਦੇ ਗੱਲ ਨੂੰ ਅੱਗੇ ਲੈ ਕੇ ਗਏ ਜੀ ਅਸੀਂ ਤਾਂ ਸਾਡਾ ਵਿਜ਼ਨ ਤਾਂ 47 ਹੈ, ਅਸੀਂ ਤਾਂ ਜਦੋਂ 100 ਸਾਲ ਆਜ਼ਾਦੀ ਦੇ ਪੂਰੇ ਹੋਣੇ ਨੇ ਉਹ ਮਨ 'ਚ ਰੱਖਿਆ ਹੋਇਆ ਹੈ। ਮੋਦੀ ਸਾਹਿਬ ਇਹ ਕਹਿ ਰਹੇ ਨੇ ਆਪਣੀ Interview 'ਚ, ਮਤਲਬ ਉਹ ਇਹ ਕਹਿ ਰਹੇ ਨੇ ਕਿ ਅਸੀਂ ਤਾਂ ਜਿੱਤਣਾ, ਤੀਜੀ ਵਾਰ ਝੰਡਾ ਚੜਾਉਣਾ ਹੀ ਚੜਾਉਣਾ ਹੈ। ਮੰਨ ਲਓ ਜਿਹੜੀ ਇਹ ਗੱਲ ਹੈ, ਇਹਨੂੰ ਓਵਰ ਕੌਨਫੀਡੈਂਸ ਕਹਿਣਾ, ਹਉਮੈ ਕਹਿਣਾ, ਮੋਦੀ ਕੀ ਗਾਰੰਟੀ, ਮੋਦੀ ਗਾਰੰਟੀ ਦਿੱਤਾ ਹੈ ਕਿ ਮੋਦੀ ਕੀ ਗਾਰੰਟੀਆਂ ਪੂਰੀ ਹੋਊਗੀ, ਤੇ ਇਹਨੂੰ ਕੀ ਕਹੋਗੇ? ਇਹਦੇ 'ਚ ਇੱਕ ਗੱਲ ਹੋਰ ਵੀ ਹੈ ਕਿ ਵੋਟਰ ਕਿੱਥੇ ਹੈ ਫਿਰ? ਤੁਸੀਂ ਤਾਂ ਜਿੱਤੀ ਜਾਣਾ, ਵੋਟਰ ਨੂੰ ਤਾਂ ਪਰਵਾਹ ਹੀ ਨਹੀਂ, ਵੋਟਰ ਤਾਂ ਜਿਹੜੀ ਮਨਫੀ ਕਰਤਾ ਤੁਸੀਂ, ਇਹ ਵੀ ਤਾਂ ਗੱਲ ਹੈ। ਇਹ ਜਿਹੜੀ Interview ਐਡਾ ਜਿਹਦਾ ਰੌਲਾ ਪਾਇਆ ਜਾ ਰਿਹਾ ਇਹਦੇ 'ਚ, ਚੀਨ ਨੇ ਹਮਲੇ ਦੀ ਕੋਈ ਗੱਲ ਕੀਤੀ ਵਿੱਚ ਚੀਨ ਨੇ ਕਬਜ਼ਾ ਕੀਤਾ ਹੋਇਆ ਹੈ, ਕੋਈ ਕਿਸੇ ਨੇ ਕੋਈ ਸਵਾਲ ਨਹੀਂ ਕੀਤਾ। ਅਗਨੀਵੀਰ ਬਾਰੇ ਲੋਕ ਰੌਲਾ ਪਾਉਂਦੇ ਨੇ, ਆਪੋਜੀਸ਼ਨ, ਸਵਾਲ ਪੁੱਛਿਆ ਜਾ ਸਕਦਾ ਸੀ, ਕੋਈ ਸਵਾਲ ਨਹੀਂ। ਮਨੀਪੁਰ ਤੇ ਬਿਲਕੁਲ ਚੁੱਪ, ਸਵਾਲ ਵੀ ਨਹੀਂ ਕੀਤਾ ਮੰਤਰੀ, ਪ੍ਰਧਾਨ ਮੰਤਰੀ ਤਾਂ ਪਹਿਲਾਂ ਵੀ ਨਹੀਂ ਬੋਲਦੇ। ਜਿਹੜੀਆਂ ਬੀਬੀਆਂ, ਜਿਹੜੀਆਂ ਸਾਡੀਆਂ ਕੁੜੀਆਂ ਬੈਠੀਆਂ ਸੀ, ਪਹਿਲਵਾਨ ਕੁੜੀਆਂ, ਕੋਈ ਸਵਾਲ ਨਹੀਂ ਉਹਨਾਂ ਤੇ। ਭਈ ਇਹ ਸਿਮਤਾ ਕਹੀ ਜੀ ਪੱਤਰਕਾਰ ਹੈ, ਮੈਂ ਤਾਂ ਇਹ ਤੇ ਹੈਰਾਨ ਆ ਵੀ ਇਸ ਤਰ੍ਹਾਂ ਦੀ ਪੱਤਰਕਾਰੀ ਹੁੰਦੀ ਹੈ। ਅਸੀਂ ਤਾਂ ਇਹੋ ਜਿਹੀ ਪੱਤਰਕਾਰੀ ਕਦੇ ਨਹੀਂ ਪੜ੍ਹਾਈ ਵੀ ਸਵਾਲ Interview ਤਾਂ ਬਹੁਤ ਵਧੀਆ ਤਰੀਕਾ, ਟੈਕਨੀਕ ਹੈ ਇਨਫੋਰਮੇਸ਼ਨ ਲੈਣ ਦੀ। ਜਿਹੜਾ ਇੱਕ ਐਂਕਰ ਹੈ, ਸਪੋਜ਼ ਮੇਰਾ ਪ੍ਰੋਗਰਾਮ ਹੈ ਖਰੀਆਂ ਗੱਲਾਂ, ਤੁਸੀਂ ਕਦੇ ਜਾ ਕੇ ਦੇਖੋ, ਫਿਰ ਮੈਨੂੰ ਪੁੱਛ ਲਿਓ ਵੀ ਤੁਸੀਂ ਕਦੇ ਇਹ ਕਹਿ ਰਹੇ ਹੋ, ਤੁਸੀਂ ਜਾ ਕੇ ਦੇਖੋ ਸਹੀ। ਆ ਹੁਣ ਪਿੱਛੇ ਜੇ ਵੀ ਇੱਕ ਮੰਤਰੀ, ਮੋਦੀ ਸਾਹਿਬ ਦਾ ਇੱਕ ਮੰਤਰੀ ਪਹਿਲੇ 10 ਮਿੰਟ 'ਚ ਹੀ ਭੱਜ ਗਿਆ ਮੇਰੇ ਕੋਲ, ਚੱਲੀ ਨਹੀਂ ਫਿਰ ਉਹ, ਕਿਉਂਕਿ ਭੱਜ ਹੀ ਗਿਆ ਉਹ। ਪਹਿਲਾਂ ਵੀ ਭੱਜੇ ਸੀ ਕਈ। ਵੀ ਸਵਾਲ ਜਦੋਂ ਤੁਸੀਂ ਪੁੱਛੋਗੇ, ਜਿਹੜੇ ਤੁਹਾਡੇ ਸਵਾਲ ਨੇ ਉਹਨਾਂ ਨੂੰ ਔਖੇ ਲੱਗਦੇ ਨੇ। ਇਹ ਲੀਡਰ ਪਤਾ ਕੀ ਕਹਿੰਦੇ ਨੇ? ਇੱਕ ਹੁਣ ਲੀਡਰ, ਮੈਂ ਉਹਨੂੰ ਜਵਾਬ ਦਿੱਤਾ, ਉਹਨੇ ਮੈਨੂੰ WhatsApp ਕਰਤਾ ਜੀ ਆਹ ਸਵਾਲ ਪੁੱਛਿਓ। ਮੈਂ ਕਿਹਾ ਕਮਾਲ ਹੈ, Interview ਮੈਂ ਕਰਨੀ ਹੈ, ਸਵਾਲ ਮੈਨੂੰ ਤੁਸੀਂ ਦੱਸੋਗੇ? ਇਹ ਨਹੀਂ ਕੰਮ ਮੈਂ ਕਿਹਾ ਇੱਥੇ ਚੱਲਦਾ, ਪਰ ਹੁਣ ਤੁਹਾਡੇ ਸਾਹਮਣੇ ਇਹੀ ਚੱਲਦਾ ਉੱਥੇ ਤਾਂ ਕੋਈ ਮਨੀਪੁਰ ਤੇ ਸਵਾਲ ਨਹੀਂ, ਭ੍ਰਿਸ਼ਟਾਚਾਰ ਤੇ ਬਿਲਕੁਲ ਨਹੀਂ। ਵੈਸੇ ਕਹਿੰਦੇ ਨੇ ਮੈਂ ਭ੍ਰਿਸ਼ਟਾਚਾਰ ਨਾ ਕਰੂੰਗਾ ਨਾ ਕਰਨੇ ਦਊਂਗਾ, ਕਿਉਂਕਿ ਵਿੱਚ ਫਸਦੇ ਨੇ। ਆਹੀ ਜਿਹੜੇ ਮੈਂ ਦੱਸਿਆ ਅਜੀਤ ਪਵਾਰ ਤੋਂ ਲੈ ਕੇ ਲੰਬੀ ਲਿਸਟ ਹੈ। ਇੰਡੀਅਨ ਐਕਸਪ੍ਰੈਸ ਨੇ 25 ਬੰਦੇ ਦੀ ਲਿਸਟ ਛਾਪੀ ਸੀ ਜਿਹੜੇ ਭਾਰਤੀ ਜਨਤਾ ਪਾਰਟੀ ਚ ਆ ਗਏ, ਜਿਨ੍ਹਾਂ ਤੇ ਈਡੀ ਤੇ ਸੀਬੀਆਈ ਦੇ ਕੇਸ ਚੱਲਦੇ ਸੀ, ਤੇ ਸਾਰੇ ਕੇਸ ਬੰਦ ਹੋ ਗਏ, ਠੰਡੇ ਬਸਤੇ ਚ ਪੈ ਗਏ। ਕਿਸਾਨਾਂ ਦੀ ਕੋਈ ਗੱਲ ਕੀਤੀ? ਕੋਈ Interview ਚ ਕਿਸਾਨਾਂ ਦੀ ਗੱਲ ਨਹੀਂ ਹੋਈ।
MSP guarantee ਦੀ ਕੋਈ ਗੱਲ ਨਹੀਂ ਕਿਸੇ ਕਿਸਮ ਦੀ। ਮਤਲਬ ਕੋਈ ਇਸ ਤਰ੍ਹਾਂ ਦਾ ਸੰਵਿਧਾਨ ਬਦਲਣ ਬਾਰੇ ਬੀਬੀ ਨੂੰ ਪੁੱਛਣਾ ਚਾਹੀਦਾ ਸੀ ਇਹਨੂੰ, ਸਮਿਤਾ ਪ੍ਰਕਾਸ਼ ਨੂੰ, ਕਿ ਤੁਹਾਡਾ ਅਨੰਤ ਕੁਮਾਰ ਹੈਗੜੇ ਕਹਿੰਦਾ ਸਾਨੂੰ 2/3 ਮੈਜੋਰਟੀ ਦੇ, ਅਸੀਂ ਸੰਵਿਧਾਨ ਬਦਲ ਦਾਂਗੇ। ਕੀ ਸੰਵਿਧਾਨ ਬਦਲਣ ਦਾ ਹੈ ਤੁਹਾਡਾ ਇਰਾਦਾ? ਨਹੀਂ ਪੁੱਛਿਆ। ਜਿੱਥੇ ਮੋਦੀ ਸਾਹਿਬ ਫਸਦੇ ਕੋਈ ਸਵਾਲ ਨਹੀਂ ਪੁੱਛਿਆ। ਔਰ ਇਹ ਪੁੱਛਿਆ ਤੁਸੀਂ? ਹੁਣੀ ਅੰਬੇਦਕਰ ਦਾ ਜਨਮ ਦਿਨ ਮਨਾ ਕੇ ਹਟੇ ਹੋ, ਅਨਟੱਚੇਬਿਲਟੀ ਤੁਸੀਂ ਸਮਝਦੇ ਚਲੀ ਗਈ। ਤੇ ਰਾਹੁਲ ਗਾਂਧੀ ਠੀਕ ਹੀ ਕਹਿੰਦੇ ਨੇ, ਕਹਿੰਦੇ ਜਵਾਬ ਦਿਓ, ਤੁਸੀਂ ਮੰਦਿਰ 'ਚ ਕਿਉਂ ਨਹੀਂ ਬੁਲਾਇਆ ਉਹਨੂੰ? ਨਾ ਪਹਿਲੇ ਰਾਸ਼ਟਰਪਤੀ ਨੂੰ, ਨਾ ਜਿਹੜੀ ਹੁਣ ਸਾਡੇ ਹੁਣ ਰਾਸ਼ਟਰਪਤੀ ਨੇ ਦ੍ਰੋਪਦੀ ਮੁਰਮੂ, ਉੱਥੇ ਨਹੀਂ ਬੁਲਾਇਆ। ਕਿਉਂ ਨਹੀਂ ਬੁਲਾਇਆ? ਇਹ ਸਵਾਲ ਆਪਣੇ 'ਚ ਬਹੁਤ ਵੱਡਾ ਹੈ। ਤੋ ਇਸ ਤਰ੍ਹਾਂ ਜਿਹੜੇ ਇਹ Interview ਹੈ ਨਾ ਜਿਹੜੀ, ਇਹ managed Interview ਇਹਨੂੰ ਕਹਿੰਦੇ ਨੇ ਕਿ ਇਹ scripted, ਪਹਿਲੇ ਸਕ੍ਰਿਪਟ ਕੀਤੀ ਸੀ, ਕੋਈ ਕ੍ਰੋਸ ਕੁਐਸਚਨ ਨਹੀਂ ਸੀ। ਉਹ ਇਸ ਤਰ੍ਹਾਂ ਦੇ ਸਵਾਲਾਂ 'ਚ ਇਸ ਤਰ੍ਹਾਂ ਦੀ Interview ਜਦੋਂ ਹੁੰਦੀ ਹੈ ਨਾ, ਉਦੋਂ ਫਿਰ ਲੋਕਾਂ ਨੂੰ ਆਪ ਇਹਦੇ ਅਰਥ ਲੱਭਣ ਦੀ ਲੋੜ ਹੁੰਦੀ ਹੈ ਕਿ ਕਿਉਂ ਹੈ ਇਹ। ਅਸਲ ਦੇ ਵਿੱਚ ਮੋਦੀ ਸਾਹਿਬ ਨੂੰ ਸਫਾਈ ਦੇਣੀ ਪੈ ਰਹੀ ਹੈ ਸਾਰੇ ਮਸਲੇ ਜਿਹੜੇ ਵੀ ਉਠਾਏ ਸੀ। ਉਹ ਇਹ ਜਸਟੀਫਾਈ ਕਰ ਰਹੇ ਨੇ ਕਿ ਜੀ ਇਸ ਤਰ੍ਹਾਂ ਨਹੀਂ ਹੈ, ਈਡੀ ਕੋਈ ਨਜਾਇਜ਼ ਨਹੀਂ ਕਰਦੀ ਜੀ, ਚੋਣ ਚੰਦੇ 'ਚ ਅਸੀਂ ਕੋਈ ਚੋਰੀ ਨਹੀਂ ਕੀਤੀ, ਕਰਪਸ਼ਨ ਕਿਤੇ ਨਹੀਂ ਕੀਤੀ। ਇਹ ਸਾਰੀਆਂ ਗੱਲਾਂ ਇਸ ਲਈ ਮਜਬੂਰੀ ਹੈ ਕਿ ਇਸ ਵਾਰ ਮੋਦੀ ਸਾਹਿਬ ਦੀ ਹਾਲਤ ਜ਼ਿਆਦਾ ਠੀਕ ਨਹੀਂ ਹੈ, ਕਿਉਂਕਿ ਲੋਕ ਪੁੱਛਦੇ ਨੇ ਜਿੱਥੇ ਵੀ ਜਾਂਦੇ ਨੇ, 2 ਕਰੋੜ ਨੌਕਰੀਆਂ ਦਾ ਵਾਅਦਾ ਸੀ, ਕਿੱਥੇ ਗਏ ਆ? ਘੱਟੋ ਘੱਟ ਜੇ 2 ਕਰੋੜ ਨਹੀਂ, 30 ਲੱਖ ਜਿਹੜੀਆਂ ਖਾਲੀ ਪਈਆਂ ਪੋਸਟਾਂ ਨੇ ਉਹੀ ਭਰ ਦਿੰਦੇ। ਲੋਕ ਤੁਹਾਨੂੰ ਪੁੱਛਦੇ ਨੇ ਕਿ ਤੁਸੀਂ ਜੋ ਸੁਪਨੇ ਦਿਖਾਏ ਸੀ ਉਹ ਤਾਂ ਪੂਰੇ ਨਹੀਂ ਕੀਤੇ, ਹੁਣ ਸਾਨੂੰ 47 ਤੱਕ ਦੇ ਸੁਪਨੇ ਦਿਖਾ ਰਹੇ ਹੋ। ਤੇ ਮੈਂ ਵੀ ਪੱਤਰਕਾਰਾਂ ਨੂੰ ਕਹੂੰਗਾ, ਇਹ ਇਸ ਤਰ੍ਹਾਂ ਦੀ Interview ਤੋਂ ਬਚਣ ਦੀ ਲੋੜ ਹੈ ਕਿ ਜਿਹੜੀ scripted ਹੋਵੇ। ਜਿਹੜੇ ਬੰਦੇ ਤੁਹਾਨੂੰ ਕਹਿੰਦੇ ਸਾਤੋਂ ਆਹ ਪੁੱਛੋ, ਉਹ ਕਹੇ ਜੀ ਫਿਰ ਅਸੀਂ ਕਾਹਦੇ ਲਈ ਹੈ, ਕਿਸੇ ਨੂੰ ਬਿਠਾ ਕੇ ਤੁਸੀਂ ਸਵਾਲ ਕਰਾ ਲਓ। ਇਸ ਤਰ੍ਹਾਂ ਨਹੀਂ ਹੁੰਦੀ Interview ਜੋ ਮੋਦੀ ਸਾਹਿਬ ਨੇ ਕੱਲ੍ਹ ਕੀਤੀ ਸੀ। ਸੋ ਪਿਆਰੇ ਦਰਸ਼ਕੋ, ਮੈਂ ਅਖੀਰ 'ਚ ਫਿਰ ਤੁਹਾਨੂੰ ਯਾਦ ਕਰਾ ਦੇਣਾ ਇੱਕ ਵਾਰ ਕਿ ਜੇ ਅਜੇ ਤੱਕ ਤੁਸੀਂ ਇਹ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।